ਅਸਲ 'ਚ ਇਹ ਹੈਗਾ ਵੀ ਹੁਣ ਉਹ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਆ ਉਹਨਾਂ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਰਿਹਾ ਵੀ ਸੁਖਬੀਰ ਸਿੰਘ ਬਾਦਲ ਉਹਨੇ ਉਹਨਾਂ ਦੀ ਗੱਲ ਮੰਨਦੇ ਹਨਾ।
ਹੂੰ
ਪੰਦਰਾਂ ਵਾਲੇ ਫੈਸਲੇ ਤੇ ਜਦੋਂ ਕੁਝ ਵੀ ਨਹੀਂ ਹੋਇਆ ਤਾਂ ਹੁਣ ਬਾਬਾ ਜੀ ਨੇ ਸਤਾਈ ਅਪ੍ਰੈਲ ਦੀ ਜਿਹੜੀ ਹੈਗੀ ਆ ਦੁਬਾਰੇ ਇੱਥੇ ਮੀਟਿੰਗ ਰੱਖੀ ਹੈਗੀ ਆ ਸੋ ਦਮਦਮੀ ਟਕਸਾਲ ਦੇ ਹੈੱਡਕੁਆਟਰ ਵਿੱਚ।
ਹੂੰ
ਸੁਖਬੀਰ ਸਿੰਘ ਬਾਦਲ ਇਹ ਬਿਲਕੁਲ ਵੀ ਸ਼ੋਅ ਨਹੀਂ ਕਰਨਾ ਚਾਹੁੰਦੇ ਵੀ ਮੈਂ ਕਿਸੇ ਦੇ ਦਬਾਅ ਅੱਗੇ ਝੁਕ ਗਿਆ ਹੈਗਾ।
ਹੂੰ
ਜਿਹਨੂੰ ਜਿਹਨੂੰ ਇਹ ਮਾਣ ਹੋਇਆ ਹੋਇਆ, ਇਹ ਹੰਕਾਰ ਆ ਵੀ ਮੈਂ ਤਾਂ ਜਥੇਦਾਰਾਂ ਨੂੰ ਭਗਾ ਕੇ ਮਾਰ ਸਕਦਾ, ਵੀ ਮੇਰੇ ਸਾਹਮਣੇ ਦਮਦਮੀ ਟਕਸਾਲ ਦਾ ਮੁਖੀ ਕੀ ਆ।
ਹੂੰ
ਸੋ ਜਦੋਂ ਇਹ ਭਾਵਨਾ ਲੈ ਕੇ ਬੰਦਾ ਤੁਰਿਆ ਹੋਵੇ, ਸੋ ਸਾਨੂੰ ਨਹੀਂ ਲੱਗਦਾ ਵੀ ਉਹ ਜਥੇ ਇਹਨਾਂ ਦੇ ਭਾਈ ਹਰਨਾਮ ਸਿੰਘ ਉਹਨਾਂ ਦੀ ਜਾਂ ਸਿੱਖ ਸੰਗਤਾਂ, ਸਿੱਖ ਸੰਸਥਾਵਾਂ ਦੀ ਕੋਈ ਜਿਹੜੀ ਹੈਗੀ ਆ ਗੱਲ ਸੁਣਨਗੇ। ਜਦੋਂ ਸਿੱਖ ਸੰਗਤਾਂ ਦੁਬਾਰੇ ਇਹਨਾਂ ਨੂੰ ਪਟਕਾ ਕੇ ਮਾਰਨਗੀਆਂ, ਉਦੋਂ ਜਿਹੜਾ ਹੈਗਾ ਉਹਨਾਂ ਨੂੰ ਸੋਝੀ ਆਏਗੀ। ਸੋ ਇੱਕ ਸਿਆਣੇ ਆਪਾਂ ਕਹਿ ਸਕਦੇ ਹਾਂ ਵੀ ਹਮਦਰਦ ਦੇ ਤੌਰ ਤੇ ਜਾਂ ਸਿੱਖਾਂ ਨਾਲ ਜੁੜੀ ਹੋਈ ਇੱਕ ਧਿਰ ਦੇ ਤੌਰ ਤੇ ਬੇਨਤੀ ਹੋ ਸਕਦੀ ਹੈਗੀ ਆ ਵੀ ਉਹ ਬਾਬਾ ਜੀ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾਵੇ, ਸਿੱਖ ਸੰਸਥਾਵਾਂ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾਵੇ, ਇੰਨੀ ਜ਼ਿਆਦੇ ਜਿਹੜੀ ਤੀਖਣ ਰਾਜਨੀਤੀ ਨਾ ਕੀਤੀ ਜਾਵੇ। ਸਾਨੂੰ ਇਹ ਵੀ ਖਬਰਾਂ ਨੇ ਵੀ ਜਿਹੜੇ ਬਾਬਾ ਜੀ ਦੇ ਨਾਲ ਇਕੱਠ ਵਿੱਚ ਸੰਤ ਮਹਾਤਮਾ ਆ ਜਾਂਦੇ ਆ, ਉਹਨਾਂ ਦੀਆਂ ਜਿਹੜੀਆਂ ਤਾਰਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਵੀ ਜੁੜੀਆਂ ਹੋਈਆਂ ਨੇ। ਉਹ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿ ਕੇ ਆਉਂਦੇ ਆ ਵੀ ਸਾਨੂੰ ਮਜਬੂਰੀ ਵਿੱਚ ਜਾਣਾ ਪੈਂਦਾ ਪਰ ਅਸੀਂ ਵਿੱਚੋਂ ਤੁਹਾਡੇ ਨਾਲ ਆ, ਤੁਸੀਂ ਜੋ ਕਰਨਾ ਕਰਦੇ ਰਹੋ ਨਾ।
ਹੂੰ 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 ਹੂੰ
ਸੋ ਇਸ ਤਰ੍ਹਾਂ ਬਾਬਾ ਜੀ ਨੂੰ ਵੀ ਇੱਕ ਦੂਹਰੀ ਵਫਾਦਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ
ਹੈਗੀ ਆ ਸੁਖਬੀਰ ਸਿੰਘ ਬਾਦਲ ਨੂੰ ਸੀਨ ਤੋਂ ਪਾਸੇ ਕਰਨਾ ਉਹਨਾਂ ਦੀ ਮਜਬੂਰੀ ਹੈਗੀ ਆ, ਪਰ ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਵੀ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਉਹਦੇ ਤੇ ਮੁੜ ਕੇ ਕਿਹਨੂੰ ਬਿਠਾਇਆ ਜਾਵੇ, ਇਹ ਉਹਨਾਂ ਲਈ ਵੱਡੀ ਗੱਲ ਹੈਗੀ ਆ।
ਹੂੰ ਜੀ ਜੀ ਮਤਲਬ ਰਿਪਲੇਸਮੈਂਟ ਨਹੀਂ ਕਿਤੇ ਨਾ ਕਿਤੇ ਲੱਭ ਰਿਹਾ ਹੈਗਾ।
ਸੋ ਹਾਂ ਵੀ ਰਿਪਲੇਸਮੈਂਟ ਕੌਣ ਹੋਵੇ, ਉਨ ਉਹ ਇਸ ਗੱਲੋਂ ਡਰਦੇ ਆ ਵੀ ਇਸ ਰਿਪਲੇਸਮੈਂਟ ਚੋਂ ਕੋਈ ਸੰਤ ਜਰਨੈਲ ਸਿੰਘ ਵਰਗਾ ਲੀਡਰ ਪੈਦਾ ਨਾ ਹੋ ਜਾਵੇ ਸਿੱਖ ਕੌਮ ਵਿੱਚ, ਹਨਾ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਨੂੰ ਲਾਹੁੰਦੇ ਲਾਹੁੰਦੇ ਕਿਤੇ ਅਸੀਂ ਹੋਰ ਕੋਈ ਵੱਡਾ ਜਿਹੜਾ ਚੈਲੰਜ ਆ, ਜਿਹੜਾ ਰਾਜਨੀਤਿਕ ਚੈਲੰਜ, ਜਿਹੜਾ ਕੱਲਾ ਫਿਰ ਭਾਜਪਾ ਨਹੀਂ ਪੂਰੇ ਦੇਸ਼ ਲਈ ਚੈਲੰਜ ਬਣ ਜਾਵੇ, ਸੋ ਇਸ ਤਰ੍ਹਾਂ ਦਾ ਕੋਈ ਲੀਡਰ ਆ ਨਾ ਪੈਦਾ ਹੋ ਜਾਵੇ ਸਿੱਖਾਂ ਵਿੱਚ।
ਹੂੰ ਜੀ ਜੀ।
ਇਸ ਕਰਕੇ ਉਹ ਬੜੇ ਸ਼ਸ਼ੋ ਪੰਜ ਵਿੱਚ ਨੇ।
ਤੇ ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਬਾਬਾ ਹਰਨਾਮ ਸਿੰਘ ਧੁੰਮਾ ਹੋਣਾ ਦੀ, ਜਿਨ੍ਹਾਂ ਦੇ ਵੱਲੋਂ ਅਠਾਈ ਤਰੀਕ ਨੂੰ ਇੱਕ ਵੱਡਾ ਇਕੱਠ ਜਿਹੜਾ ਹੈ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਹੈ ਆਪਾਂ ਕਹਿ ਲਈਏ ਕਿ ਕੀਤਾ ਜਾਂਦਾ ਹੈਗਾ ਹੈ, ਔਰ ਉਸ ਦੇ ਵਿੱਚ ਇੱਕ ਮੈਮੋਰੰਡਮ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਦਰਾਂ ਤਰੀਕ ਤੱਕ ਜੇ ਜਥੇਦਾਰਾਂ ਵਾਲਾ ਫੈਸਲਾ ਵਾਪਸ ਨਹੀਂ ਹੁੰਦਾ ਹੈਗਾ ਤੇ ਫਿਰ ਜਿਹੜਾ ਹੈ ਅਗਲਾ ਪ੍ਰੋਗਰਾਮ ਅਸੀਂ ਇਹ ਉਲੀਕਾਂਗੇ। ਪੰਦਰਾਂ ਨੂੰ ਕੋਈ ਬਿਆਨ ਨਹੀਂ ਆਇਆ, ਪਰ ਸਤਾਰਾਂ ਤਰੀਕ ਦੇ ਲਾਗੇ ਜਾ ਕੇ ਜਾ ਕੇ ਇੱਕ ਹੋਰ ਇਨਵੀਟੇਸ਼ਨ ਜਿਹੜਾ ਆਇਆ ਕਿ ਉਹ ਨਹੀਂ ਮਸਲਾ ਸ਼੍ਰੋਮਣੀ ਕਮੇਟੀ ਨੇ ਹੱਲ ਕੀਤਾ ਤੇ ਹੁਣ ਸਤਾਈ ਤਰੀਕ ਦਾ ਜਿਹੜਾ ਹੈ ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਇੱਕ ਤੇ ਪ੍ਰੋਗਰਾਮ ਹੈ ਕੀ, ਦੂਜਾ ਜਿਹਾ ਇਹਨਾਂ ਦੇ ਬਾਰੇ ਵੀ ਇੱਕ ਐਨਾਲਾਈਸਿਸ ਚੱਲ ਰਿਹਾ ਕਿ ਕੀ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਸਾਰਾ ਕੁਝ ਕਿਤੇ ਮਿਲ ਕੇ ਹੀ ਜਿਹੜਾ ਚੱਲ ਰਿਹਾ ਹੋਵੇ, ਕਿਉਂਕਿ ਜੇ ਆਪਾਂ ਕਹਿ ਲਈਏ ਕਿ ਜੇ ਪ੍ਰੈਸ਼ਰ ਪਾਉਣਾ ਹੀ ਸੀ ਤੇ ਫਿਰ ਇੰਨਾ ਟਾਈਮ ਕਿਉਂ ਜਿਹੜਾ ਪਾਇਆ ਗਿਆ ਤੇ ਫਿਰ ਉਸ ਤੋਂ ਬਾਅਦ ਕੀ ਇਸ ਦੇ ਵਿੱਚੋਂ ਨਿਕਲੇਗਾ ਕੁਛ ਜਾਂ ਕਿਸ ਤਰ੍ਹਾਂ, ਜਾਂ ਕੌਮ ਜਿਹੜੀ ਹੈ ਦੁਚਿੱਤੀ 'ਚ ਫਸੀ ਹੋਈ ਹੈ?
ਨਹੀਂ, ਉਹ ਹੁਣ ਤਾਂ ਅਸਲ 'ਚ ਇਹ ਆ ਗਿਆ ਵੀ ਹੁਣ ਉਹ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਆ ਉਹਨਾਂ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਰਿਹਾ ਵੀ ਸੁਖਬੀਰ ਸਿੰਘ ਬਾਦਲ ਉਹਨੇ ਉਹਨਾਂ ਦੀ ਗੱਲ ਮੰਨਦੇ ਹਨਾ।
ਹੂੰ
ਪੰਦਰਾਂ ਵਾਲੇ ਫੈਸਲੇ ਤੇ ਜਦੋਂ ਕੁਝ ਵੀ ਨਹੀਂ ਹੋਇਆ ਤਾਂ ਹੁਣ ਬਾਬਾ ਜੀ ਨੇ ਸਤਾਈ ਅਪ੍ਰੈਲ ਦੀ ਜਿਹੜੀ ਹੈਗੀ ਆ ਦੁਬਾਰੇ ਇੱਥੇ ਮੀਟਿੰਗ ਰੱਖੀ ਹੈਗੀ ਆ ਸੋ ਦਮਦਮੀ ਟਕਸਾਲ ਦੇ ਹੈੱਡਕੁਆਟਰ ਵਿੱਚ।
ਹੂੰ
ਸੋ ਹੁਣ ਮੈਨੂੰ ਲੱਗਦਾ ਹੈਗਾ ਵੀ ਉਹ ਉਹਨਾਂ ਨੂੰ ਵੀ ਸਮਝ ਆ ਗਈ ਹੋਈ ਆ ਵੀ ਸ਼੍ਰੋਮਣੀ ਕਮੇਟੀ ਸਾਡੀਆਂ ਮੰਗਾਂ ਮੰਨਣ ਵੱਲ ਕੋਈ ਰੁਚਿਤ ਨਹੀਂ ਹੈਗੀ। ਜੇ ਮੰਗਾਂ ਮੰਨਣੀਆਂ ਹੁੰਦੀਆਂ ਤਾਂ ਚੌਦਾਂ ਮਾਰਚ ਵਾਲਾ ਤੇ ਅਠਾਈ ਮਾਰਚ ਵਾਲਾ ਜਿਹੜਾ ਪ੍ਰੋਗਰਾਮ ਸੀ ਕਾਫੀ ਜ਼ਬਰਦਸਤ ਸੀਗਾ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਸੀ।
ਹੂੰ
ਹੁਣ ਇਹ ਹੈਗਾ ਵੀ ਜੇ ਕਿਉਂਕਿ ਹਲੇ ਅਕਾਲ ਤਖਤ ਸਾਹਿਬ ਦੇ Jathedar ਆ ਜਿਹੜੇ, ਉਹਨਾਂ ਦੀ ਐਗਜ਼ੈਕਟ ਕੋਈ ਨਿਯੁਕਤੀ ਨਹੀਂ ਹੋਈ, ਸੋ ਇਹ ਹੋ ਸਕਦਾ ਹੈਗਾ ਵੀ ਜੇ ਸੁਖਬੀਰ ਸਿੰਘ ਬਾਦਲ ਚਾਹਣ, ਪਰ ਮੈਨੂੰ ਨਹੀਂ ਲੱਗਦਾ ਜਿਸ ਮੂਡ ਵਿੱਚ ਸੁਖਬੀਰ ਸਿੰਘ ਬਾਦਲ ਹੈਗੇ ਆ ਵੀ ਉਹ ਬਾਬਾ ਹਰਨਾਮ ਸਿੰਘ ਧੁੰਮਾ ਦਾ ਕੋਈ ਸਤਿਕਾਰ ਕਰਦੇ ਹੈਗੇ ਆ।
ਹੂੰ ਹੂੰ ਜੀ ਜੀ ਹੂੰ
ਸੋ ਉਹ ਉਹਨਾਂ ਦੀਆਂ ਨਹੀਂ ਮੰਨਣਗੇ। ਸੁਖਬੀਰ ਸਿੰਘ ਬਾਦਲ ਇਹ ਬਿਲਕੁਲ ਵੀ ਸ਼ੋਅ ਨਹੀਂ ਕਰਨਾ ਚਾਹੁੰਦੇ ਵੀ ਮੈਂ ਕਿਸੇ ਦੇ ਦਬਾਅ ਅੱਗੇ ਝੁਕ ਗਿਆ ਹੈਗਾ।
ਹੂੰ
ਜਿਹਨੂੰ ਜਿਹਨੂੰ ਇਹ ਮਾਣ ਹੋਇਆ ਹੋਇਆ, ਇਹ ਹੰਕਾਰ ਆ ਵੀ ਮੈਂ ਤਾਂ ਜਥੇਦਾਰਾਂ ਨੂੰ ਭਗਾ ਕੇ ਮਾਰ ਸਕਦਾ, ਵੀ ਮੇਰੇ ਸਾਹਮਣੇ ਦਮਦਮੀ ਟਕਸਾਲ ਦਾ ਮੁਖੀ ਕੀ ਆ।
ਹੂੰ
ਸੋ ਜਦੋਂ ਇਹ ਭਾਵਨਾ ਲੈ ਕੇ ਬੰਦਾ ਤੁਰਿਆ ਹੋਵੇ, ਸੋ ਸਾਨੂੰ ਨਹੀਂ ਲੱਗਦਾ ਵੀ ਉਹ ਜਥੇ ਇਹਨਾਂ ਦੇ ਭਾਈ ਹਰਨਾਮ ਸਿੰਘ ਉਹਨਾਂ ਦੀ ਜਾਂ ਸਿੱਖ ਸੰਗਤਾਂ, ਸਿੱਖ ਸੰਸਥਾਵਾਂ ਦੀ ਕੋਈ ਜਿਹੜੀ ਹੈਗੀ ਆ ਗੱਲ ਸੁਣਨਗੇ। ਇਹ ਤਾਂ ਇੱਕ ਸੰਘਰਸ਼ ਹੈ, ਸੰਘਰਸ਼ ਸਾਨੂੰ ਕਰਦੇ ਰਹਿਣਾ ਚਾਹੀਦਾ ਹੈਗਾ। ਜਦੋਂ ਸਿੱਖ ਸੰਗਤਾਂ ਦੁਬਾਰੇ ਇਹਨਾਂ ਨੂੰ ਪਟਕਾ ਕੇ ਮਾਰਨਗੀਆਂ, ਉਦੋਂ ਜਿਹੜਾ ਹੈਗਾ ਉਹਨਾਂ ਨੂੰ ਸੋਝੀ ਆਏਗੀ। ਸੋ ਇੱਕ ਸਿਆਣੇ ਆਪਾਂ ਕਹਿ ਸਕਦੇ ਹਾਂ ਵੀ ਹਮਦਰਦ ਦੇ ਤੌਰ ਤੇ ਜਾਂ ਸਿੱਖਾਂ ਨਾਲ ਜੁੜੀ ਹੋਈ ਇੱਕ ਧਿਰ ਦੇ ਤੌਰ ਤੇ ਬੇਨਤੀ ਹੋ ਸਕਦੀ ਹੈਗੀ ਆ ਵੀ ਉਹ ਬਾਬਾ ਜੀ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾਵੇ, ਸਿੱਖ ਸੰਸਥਾਵਾਂ ਦੇ ਸਤਿਕਾਰ ਨੂੰ ਕਾਇਮ ਰੱਖਿਆ ਜਾਵੇ, ਇੰਨੀ ਜ਼ਿਆਦੇ ਜਿਹੜੀ ਤੀਖਣ ਰਾਜਨੀਤੀ ਨਾ ਕੀਤੀ ਜਾਵੇ। ਹਾਂ, ਇਹ ਵੀ ਹੈ, ਸੋ ਸਾਨੂੰ ਇਹ ਵੀ ਖਬਰਾਂ ਨੇ ਵੀ ਜਿਹੜੇ ਬਾਬਾ ਜੀ ਦੇ ਨਾਲ ਇਕੱਠ ਵਿੱਚ ਸੰਤ ਮਹਾਤਮਾ ਆ ਜਾਂਦੇ ਆ, ਉਹਨਾਂ ਦੀਆਂ ਜਿਹੜੀਆਂ ਤਾਰਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਵੀ ਜੁੜੀਆਂ ਹੋਈਆਂ ਨੇ। ਉਹ ਸੁਖਬੀਰ ਸਿੰਘ ਬਾਦਲ ਨੂੰ ਇਹ ਕਹਿ ਕੇ ਆਉਂਦੇ ਆ ਵੀ ਸਾਨੂੰ ਮਜਬੂਰੀ ਵਿੱਚ ਜਾਣਾ ਪੈਂਦਾ, ਪਰ ਅਸੀਂ ਵਿੱਚੋਂ ਤੁਹਾਡੇ ਨਾਲ ਆ, ਤੁਸੀਂ ਜੋ ਕਰਨਾ ਕਰਦੇ ਰਹੋ ਨਾ।
ਹੂੰ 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 ਹੂੰ
ਸੋ ਇਸ ਤਰ੍ਹਾਂ ਬਾਬਾ ਜੀ ਨੂੰ ਵੀ ਇੱਕ ਦੂਹਰੀ ਵਫਾਦਾਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ।
ਜੀ
ਸੋ ਉਹਨਾਂ ਨਾਲ ਤੁਰਨ ਵਾਲੇ ਬਹੁਤ ਸਾਰੇ ਪੰਜਾਹ ਪਰਸੈਂਟ ਲੋਕ ਉਹ ਆ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਜਿਹੜਾ ਪਾਣੀ ਭਰਦੇ ਹੈਗੇ ਆ ਔਰ ਉਹਨਾਂ ਨਾਲ ਸਹਿਮਤੀ ਲੈ ਕੇ ਆਉਂਦੇ ਵੀ ਸਾਨੂੰ ਮਜਬੂਰੀ ਬਸ ਬਾਬਾ ਜੀ ਦੇ ਸੱਦੇ ਤੇ ਜਾਣਾ ਪੈਣਾ ਹੈਗਾ, ਪਰ ਅਸੀਂ ਵਿੱਚੋਂ ਤੁਹਾਡੇ ਨਾਲ ਸਹਿਮਤੀ ਰੱਖਦੇ ਹਾਂ, ਤੁਸੀਂ ਜੋ ਕਰਨਾ ਕਰਦੇ ਰਹੋ।
ਹੂੰ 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 ਹੂੰ
ਸੋ ਇਸੇ ਕਰਕੇ ਬਾਬਾ ਜੀ ਦਾ ਜਿਹੜਾ ਸੰਘਰਸ਼ ਆ ਉਹ ਸਫਲ ਨਹੀਂ ਹੋ ਰਿਹਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਕਿ ਕੇਂਦਰ ਦੀ ਪੰਜਾਬ ਨੂੰ ਲੈ ਕੇ ਨੀਤੀ ਹੈ ਕੀ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਪਹਿਲਾਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਗਈਆਂ ਕਿ ਹਰਿਆਣੇ ਦੀ ਤਰਜ਼ ਤੇ ਜਿਹੜਾ ਕੀਤਾ ਜਾਵੇ ਕਿ ਪੰਜਾਬ ਦੇ ਵਿੱਚ ਜਿਹੜੀ ਨੌਨ ਸਿੱਖ ਕਹਿ ਲਈਏ ਕਿ ਸਿੱਖਾਂ ਤੇ ਦਲਿਤਾਂ ਦੇ ਵਿੱਚ ਪਾੜਾ ਪਾਇਆ ਜਾਵੇ ਜਾਂ ਜਿਹੜੀਆਂ ਬਾਕੀ ਦੀਆਂ ਧਿਰਾਂ ਇਕੱਠੀਆਂ ਕਰਕੇ ਸਰਕਾਰ ਬਣਾਈ ਜਾਵੇ। ਕੀ ਕੁਝ ਚੱਲ ਕੀ ਰਿਹਾ ਹੈ? ਪਿੱਛੇ ਜੇ ਅਮਿਤ ਸ਼ਾਹ ਹੋਣੀ ਵੀ ਉਹ ਵੀ ਆਪਣੇ ਆਪ ਦੇ ਵਿੱਚ ਇਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੇ ਕਿ ਹੋ ਕੀ ਰਿਹਾ ਹੈ ਤੇ ਕੀ ਚਾਹੁੰਦੀ ਕੀ ਹੈ ਖਾਸ ਕਰਕੇ ਸਿੱਖ ਰਾਜਨੀਤੀ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ।
ਹਾਂਜੀ ਹਾਂਜੀ ਸੋ ਇੱਕ ਤਾਂ ਉਹਨਾਂ ਦਾ ਮੇਨ ਨਿਸ਼ਾਨਾ ਭਾਜਪਾ ਦਾ ਤਾਂ ਇਹ ਹੁੰਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਪੈਰ ਲੱਗ ਜਾਣ, ਹਨਾ।
ਹੂੰ
ਆਪਣੇ ਪੈਰ ਲਾਉਣ ਦੇ ਚੱਕਰ 'ਚ ਹੁਣ ਆਪਾਂ ਪਿਛਲੇ ਹਫ਼ਤੇ ਵੀ ਕਿਹਾ ਸੀਗਾ ਵੀ ਉਹ ਦੋ ਤਿੰਨ ਸਟਰੀਮਸ ਤੇ ਕੰਮ ਕਰ ਰਹੇ ਵੀ। ਇੱਕ ਤਾਂ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰਕੇ ਉਹ ਨਵੇਂ ਧੜਿਆਂ ਨਾਲ ਜਿਹੜੀ ਹੈਗੀ ਆ ਗੱਲਬਾਤ ਆ ਚਲਾ ਰਹੀ ਹੈਗੀ ਆ। ਸੋ ਉਹਦੇ ਚੋਂ ਆਪਾਂ ਦੱਸਿਆ ਸੀਗਾ ਵੀ ਉਹ ਆਮ ਆਦਮੀ ਪਾਰਟੀ ਨੂੰ ਵੀ ਮਰਨ ਨਹੀਂ ਦੇਣਾ ਚਾਹੁੰਦੀ ਵੀ ਤਾਂ ਕਿ ਕਾਂਗਰਸ ਬਹੁਤੀ ਮਜ਼ਬੂਤ ਨਾ ਹੋ ਜੇ ਆ ਕੇ।
ਹੂੰ
ਸੁਖਬੀਰ ਸਿੰਘ ਬਾਦਲ ਨੂੰ ਲਾਹੁਣਾ ਉਹਨਾਂ ਦੀ ਮਜਬੂਰੀ ਹੈਗੀ ਆ, ਸੁਖਬੀਰ ਸਿੰਘ ਬਾਦਲ ਨੂੰ ਸੀਨ ਤੋਂ ਪਾਸੇ ਕਰਨਾ ਉਹਨਾਂ ਦੀ ਮਜਬੂਰੀ ਹੈਗੀ ਆ, ਪਰ ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਵੀ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ, ਉਹਦੇ ਤੇ ਮੁੜ ਕੇ ਕਿਹਨੂੰ ਬਿਠਾਇਆ ਜਾਵੇ, ਇਹ ਉਹਨਾਂ ਲਈ ਵੱਡੀ ਗੱਲ ਹੈਗੀ ਆ।
ਹੂੰ ਜੀ ਜੀ ਮਤਲਬ ਰਿਪਲੇਸਮੈਂਟ ਨਹੀਂ ਕਿਤੇ ਨਾ ਕਿਤੇ ਲੱਭ ਰਿਹਾ ਹੈਗਾ।
ਸੋ ਹਾਂ ਵੀ ਰਿਪਲੇਸਮੈਂਟ ਕੌਣ ਹੋਵੇ, ਉਨ ਉਹ ਇਸ ਗੱਲੋਂ ਡਰਦੇ ਆ ਵੀ ਇਸ ਰਿਪਲੇਸਮੈਂਟ ਚੋਂ ਕੋਈ ਸੰਤ ਜਰਨੈਲ ਸਿੰਘ ਵਰਗਾ ਲੀਡਰ ਪੈਦਾ ਨਾ ਹੋ ਜਾਵੇ ਸਿੱਖ ਕੌਮ ਵਿੱਚ, ਹਨਾ।
ਹੂੰ ਹੂੰ ਹੂੰ
ਉਹਨਾਂ ਨੂੰ ਇਹ ਗੱਲ ਆ ਜਿਹੜੀ ਲਗਾਤਾਰ ਵੱਢ ਵੱਢ ਖਾ ਰਹੀ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਲਾਹੁੰਦੇ ਲਾਹੁੰਦੇ ਕਿਤੇ ਅਸੀਂ ਹੋਰ ਕੋਈ ਵੱਡਾ ਜਿਹੜਾ ਚੈਲੰਜ ਆ, ਜਿਹੜਾ ਰਾਜਨੀਤਿਕ ਚੈਲੰਜ, ਜਿਹੜਾ ਕੱਲਾ ਫਿਰ ਭਾਜਪਾ ਨਹੀਂ ਪੂਰੇ ਦੇਸ਼ ਲਈ ਚੈਲੰਜ ਬਣ ਜਾਵੇ, ਸੋ ਇਸ ਤਰ੍ਹਾਂ ਦਾ ਕੋਈ ਲੀਡਰ ਆ ਨਾ ਪੈਦਾ ਹੋ ਜਾਵੇ ਸਿੱਖਾਂ ਵਿੱਚ।
ਹੂੰ ਜੀ ਜੀ
ਇਸ ਕਰਕੇ ਉਹ ਬੜੇ ਸ਼ਸ਼ੋ ਪੰਜ ਵਿੱਚ ਨੇ। ਭਾਈ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ ਵਿੱਚ ਵੀ ਉਹਦੇ ਬਾਰੇ ਇੱਕ ਹੋਮ ਮਿਨਿਸਟਰ ਦਾ ਇੱਕ ਛੋਟੇ ਜਿਹੇ ਆਮ ਨੌਜਵਾਨ ਪ੍ਰਤੀ ਪਾਰਲੀਮੈਂਟ ਵਿੱਚ ਖੜ੍ਹ ਕੇ ਇਹ ਕਹਿਣਾ, ਹਾਲਾਂਕਿ ਜਿਹਦੀ ਕੋਈ ਬਹੁਤੀ ਵੁੱਕਤ ਨਹੀਂ ਆਪਾਂ ਉਸ ਲੈਵਲ ਤੇ, ਹਨਾ, ਜਦੋਂ ਐਡੇ ਵੱਡੇ ਵੱਡੇ ਘਾਗ ਸਿਆਸਤਦਾਨ ਭਾਰਤ ਦੀ ਸਿਆਸਤ ਵਿੱਚ ਬੈਠੇ ਆ, ਜਦੋਂ ਇੱਕ ਨਿਊਕਲੀਅਰ ਪਾਵਰ ਆ, ਜਦੋਂ ਉਹਨਾਂ ਦੀ ਇੰਟੈਲੀਜੈਂਸ ਆ ਜਿਹੜੀ ਹਰ ਸਿੱਖ ਸੰਸਥਾ ਦੇ ਕੋਨੇ-ਕੋਨੇ ਵਿੱਚ ਐਂਟਰ ਕਰ ਚੁੱਕੀ ਆ, ਉਸ ਵੇਲੇ ਅਮਿਤ ਸ਼ਾਹ ਦਾ ਇਹ ਕਹਿਣਾ ਵੀ ਕੁਝ ਲੋਕ ਭਿੰਡਰਾਂ ਵਾਲਾ ਬਣਨਾ ਚਾਹੁੰਦੇ ਸੀ।
ਹੂੰ ਹੂੰ ਜੀ ਹੂੰ ਜੀ
ਸੋ it means ਉਹ ਡਰ ਰਹੇ ਹੈਗੇ ਆ ਵੀ ਸਾਡੀਆਂ ਖੇਡਾਂ ਖੇਡਦਿਆਂ ਖੇਡਦਿਆਂ ਆਪਣੇ ਪੈਰ ਲਾਉਂਦਿਆਂ ਲਾਉਂਦਿਆਂ ਕਿਤੇ ਸਾਡੇ ਤਾਂ ਬਿਲਕੁਲ ਨਾ ਉਖੜ ਜਾਣ ਤੇ ਇਹ ਜਿਹੜੀ ਮੋਡਰੇਟ ਲੀਡਰਸ਼ਿਪ ਆ ਇਹਦੇ ਵੀ ਪੈਰ ਉਖੜ ਜਾਣ ਤੇ ਇੱਕ ਰੈਡੀਕਲ ਲੀਡਰਸ਼ਿਪ ਆ ਪੰਜਾਬ ਨੂੰ ਆ ਕੇ ਸਾਂਭ ਲਵੇ।
ਹੂੰ ਹੂੰ ਜੀ
ਸੋ ਇਸੇ ਕਰਕੇ ਉਹ ਸ਼ਸ਼ੋ ਪੰਜ ਵਿੱਚ ਹੈਗੇ ਆ। ਉਹ ਜਦੋਂ ਤੱਕ ਉਹਨਾਂ ਨੂੰ ਇਹ ਨਹੀਂ ਹੋ ਜਾਏਗਾ ਵੀ ਕੋਈ ਰੈਡੀਕਲ ਲੀਡਰ ਸੰਤ ਜਰਨੈਲ ਸਿੰਘ ਦੀ ਤਰਜ਼ ਤੇ ਨਹੀਂ ਉੱਠਣ, ਹੁਣ ਸਥਿਤੀ ਇਹ ਬਣ ਗਈ ਆ ਵੀ ਨਹੀਂ ਆਵੇਗਾ, ਉਸ ਵੇਲੇ ਉਹ ਕੋਈ ਅਗਲਾ ਮੂਵ ਚੱਲਣਗੇ, ਵਰਨਾ ਉਹ ਇਹਨਾਂ ਧੜਿਆਂ ਵਿੱਚੋਂ ਹੀ ਕਿਸੇ ਨਾਲ ਲੈ ਕੇ ਅੱਗੇ ਵਧਣਗੇ।
ਹੂੰ ਜੀ ਹੂੰ ਜੀ ਬਿਲਕੁਲ ਜੀ।